ਅੱਜ ਠਾਠਾਂ ਮਾਰਦਾ ਇਕੱਠ ਸੰਗਰੂਰ ਦੀ ਦਾਣਾ ਮੰਡੀ ਦੇ ਵਿੱਚ ਤੁਸੀਂ ਕੀਤਾ, ਕਿਉਂਕਿ ਭਰਾਵੋ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਆਉਣ ਵਾਲੀ 14 ਤਰੀਕ ਨੂੰ ਜਿੱਥੇ ਆਪਾਂ ਦਿੱਲੀ ਵੱਲ ਨੂੰ ਵਹੀਰਾਂ ਘੱਤਣੀਆਂ ਨੇ, ਉਸ ਨੂੰ ਕਾਮਯਾਬ ਕਰਨ ਦੇ ਲਈ ਤੇ ਜਿਹੜਾ ਖਨੌਰੀ ਬਾਰਡਰ ਤੇ ਤੇ ਸ਼ੰਭੂ ਦੇ ਬਾਰਡਰ ਦੇ ਉੱਤੇ ਇੱਥੋਂ ਦੀ ਹਕੂਮਤ ਨੇ ਅੱਥਰੂ ਗੈਸ ਦੇ ਗੋਲੇ ਸਿੱਟ ਕੇ, ਸਿੱਧੀਆਂ ਗੋਲੀਆਂ ਚਲਾ ਕੇ ਜਾਣੀ ਸਾਡੇ ਨੌਜਵਾਨ ਨੂੰ, ਜਿਹੜਾ ਸ਼ੁਭਕਰਨ ਸਿੰਘ ਆ, ਜਿਹਦੇ ਤੁਸੀਂ ਭੋਗ ਸਮਾਗਮ ਤੇ ਜਾ ਕੇ ਆਏ ਹੋ, ਉਹਨੂੰ ਸ਼ਹੀਦ ਕੀਤਾ। ਇਸ ਦੇ ਰੋਸ ਵਜੋਂ Bharti kisan union ekta ugrahan ਤੇ Bharti kisan union ਏਕਤਾ ਡਕੌਂਦਾ ਮਨਜੀਤ ਧਨੇਰ ਤੇ ਕਿਰਤੀ ਕਿਸਾਨ ਯੂਨੀਅਨ ਦੇ ਵੱਲੋਂ, ਜਿਨ੍ਹਾਂ ਦੇ ਪ੍ਰਧਾਨ ਨੇ ਨਿਰਭੈ ਸਿੰਘ ਢੋਡੀਕੇ ਤੇ ਦਰਸ਼ਨਪਾਲ, ਜਿਨ੍ਹਾਂ ਦੇ ਪ੍ਰਧਾਨ ਨੇ ਜਾਣੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਇਹਨਾਂ ਚਾਰ ਜਥੇਬੰਦੀਆਂ ਦੇ ਵੱਲੋਂ ਅੱਜ ਭਰਾਵੋ ਵੱਡੇ ਇਕੱਠ ਦੇ ਰੂਪ ਦੇ ਵਿੱਚ ਜਦੋਂ ਅਸੀਂ ਆਏ ਆ, ਭਰਾਵੋ, ਇਹਨਾਂ ਦਿਨਾਂ ਦੇ ਵਿੱਚ, ਜਿਹੜੇ ਦਿਨਾਂ ਦੇ ਵਿੱਚ ਤੁਸੀਂ ਇਕੱਠ ਕਰ ਰਹੇ ਹੋ, ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ ਮੁਲਕ ਦੇ ਵਿੱਚ, ਜਿੱਥੇ ਪੰਜਾਬ ਦੇ, ਹਿੰਦੁਸਤਾਨ ਦੇ ਕਿਸਾਨਾਂ ਦੀ ਗੱਲ ਚੱਲ ਰਹੀ ਆ, ਭਰਾਵੋ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਮੋਰਚੇ ਨੇ, ਤੁਹਾਡੀ ਗੱਲ ਨੇ ਅੱਗੇ ਵਧਣਾ, ਕਿਉਂਕਿ ਉਹ ਹਾਕਮ ਸਰਕਾਰ ਆ ਜਿਹੜੀ, ਉਹ ਯਾਵਰ ਮੋਦੀ ਆ ਜਿਹੜਾ, ਉਹ ਭਰਾਵੋ ਆ ਕਿਸਾਨਾਂ ਦੇ ਇਕੱਠ ਨੂੰ, ਤੁਹਾਡੇ ਸੰਯੁਕਤ ਮੋਰਚੇ ਨੂੰ ਤੋੜਨਾ ਚਾਹੁੰਦੇ ਨੇ ਅੱਡ ਅੱਡ ਹੱਥਕੰਡਿਆਂ ਦੇ ਰਾਹੀਂ। ਉਹਨਾਂ ਦੇ ਕਾਲਜੇ ਹੌਲ ਪੈਂਦਾ ਇਸ ਗੱਲ ਦਾ ਕਿ ਹਿੰਦੁਸਤਾਨ ਦੇ ਕਿਸਾਨ ਵੱਖ-ਵੱਖ ਝੰਡਿਆਂ ਵਾਲੇ ਜਾਣੀ ਇਕੱਠੇ ਹੋ ਕੇ ਇੱਕ ਗੁਲਦਸਤਾ ਉਹਨੇ ਮੋਦੀ ਦੀ ਹਕੂਮਤ ਨੂੰ ਝੁਕਾ ਕੇ ਆਏ ਹੋ, ਉਹ ਕਾਲੇ ਕਾਨੂੰਨ ਰੱਦ ਕਰਵਾ ਕੇ ਆਏ ਹੋ। ਉਹਨੂੰ ਇਸ ਗੱਲ ਦਾ ਪਤਾ ਕਿ ਇਹ ਸੰਯੁਕਤ ਮੋਰਚਾ ਜੇ ਕੁੱਲ ਦੁਨੀਆ ਦੇ ਨਾਲ ਜੋਟੀ ਪਾ ਰਿਹਾ, ਜਿੱਥੇ ਸਨਅਤੀ ਕਾਮਿਆਂ ਦੇ ਨਾਲ, ਟ੍ਰੇਡ ਜਥੇਬੰਦੀਆਂ ਦੇ ਨਾਲ, ਮਜ਼ਦੂਰਾਂ ਦੇ ਨਾਲ ਜੋਟੀਆਂ ਪਾ ਕੇ ਜਦੋਂ ਹੜਤਾਲਾਂ ਹੁੰਦੀਆਂ ਨੇ, ਉਦੋਂ ਪੂਰੇ ਦੇਸ਼ ਦੇ ਵਿੱਚ ਹੜਤਾਲ ਕੀਤੀ ਜਾਂਦੀ ਆ। ਇਹਨਾਂ ਦੀ ਜੋਟੀ ਵੱਧ ਰਹੀ ਆ। ਇਸ ਜੋਟੀ ਨੂੰ ਖਤਮ ਕਰਨ ਦੇ ਲਈ, ਇਸ ਜੋਟੀ ਨੂੰ ਤੋੜਨ ਦੇ ਲਈ ਉਹ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਵਰਤਦੇ ਨੇ ਭਰਾਵੋ। ਇਸ ਕਰਕੇ ਸਾਡੇ ਵਾਸਤੇ ਇਹ ਸਵਾਲ ਆ ਕਿ ਆਪਣੀ ਲਹਿਰ ਨੂੰ, ਜਿਹੜੀ ਲਹਿਰ ਨੇ ਕੁੱਲ ਕਿਸਾਨਾਂ ਦੀ ਮੁਕਤੀ ਕਰਨੀ ਆ, ਇੱਥੇ ਖੇਤੀ ਨੀਤੀ ਬਣਾਉਣੀ ਆ, ਇੱਥੇ MSP ਦੇ ਸਰਕਾਰੀ ਖਰੀਦ ਦੀ ਗਰੰਟੀ ਕਰਾ ਕੇ ਕੁੱਲ ਲੋਕਾਂ ਦਾ ਜਾਣੀ ਇਹੋ ਜਿਹਾ ਮਾਹੌਲ ਆ ਜਿਹੜਾ ਇੱਥੇ ਖੇਤੀ ਆ ਜਿਹੜੀ ਉਹ ਤਰੱਕੀ ਕਰੇ, ਇੱਥੇ ਲੋਕਾਂ ਦੀਆਂ ਪੱਖ ਦੀਆਂ ਫੈਕਟਰੀਆਂ ਲੱਗਣ, ਇਸ ਦੇ ਲਈ ਤੁਸੀਂ ਲੜ ਰਹੇ ਹੋ। ਇੱਥੇ ਪੰਜਾਬ ਦੇ, ਹਿੰਦੁਸਤਾਨ ਦੇ ਕਿਸਾਨਾਂ ਦੇ ਕਰਜ਼ੇ ਦੇ ਲਈ ਤੁਸੀਂ ਲੜ ਰਹੇ ਹੋ। ਭਾਰਤ WTO ਦੀਆਂ ਨੀਤੀਆਂ ਤੋਂ ਬਾਹਰ ਆਵੇ, ਇਸ ਗੱਲ ਦੇ ਲਈ ਲੜ ਰਹੇ ਹੋ। ਇਹ ਭਰਾਵੋ, ਉਹਨਾਂ ਦੇ ਹੌਲ ਪੈਂਦਾ ਕਾਲਜੇ 'ਚ ਕਿ ਇਸ ਤਰੀਕੇ ਦੇ ਨਾਲ ਹਿੰਦੁਸਤਾਨ ਦੇ ਲੋਕ ਨੇ ਜਿਹੜੇ ਉਹ ਇਕੱਠੇ ਹੋ ਰਹੇ ਨੇ। ਇਸ ਕਰਕੇ ਇਹਨੂੰ ਤੋੜਨ ਦੇ ਲਈ ਬਹੁਤ ਤਰ੍ਹਾਂ ਦੇ ਹੱਥਕੰਡੇ ਵਰਤੇ ਜਾ ਰਹੇ ਨੇ। ਉਹ ਭਰਾਵੋ, ਜਿਹੜੇ ਭਰਾ ਸਾਡੇ ਉਹ ਦਿੱਲੀ ਦੀ ਕਾਲ ਜਿਨ੍ਹਾਂ ਨੇ ਦਿੱਤੀ ਆ, ਜਾਣੀ ਅਸੀਂ ਕਹਿੰਦੇ ਆ, ਠੋਕ ਵਜਾ ਕੇ ਕਹਿੰਦੇ ਆ ਕਿ ਉਹ ਮੰਗਾਂ ਸਾਡੀਆਂ ਨੇ, ਇਹਨਾਂ ਕਿਸਾਨਾਂ ਦੀਆਂ ਮੰਗਾਂ ਨੇ। ਜਿਹੜੇ ਕਿਸਾਨ, ਜਿਹੜੇ ਨੌਜਵਾਨ ਦਿੱਲੀ ਦੇ ਬਾਰਡਰਾਂ ਤੇ, ਜਿਹੜੇ ਹਰਿਆਣੇ ਦੇ ਬਾਰਡਰਾਂ ਤੇ ਲੜੇ ਨੇ, ਜਿਨ੍ਹਾਂ ਨੇ ਕਿਹਾ ਹਿੱਕ 'ਚ ਮਾਰ ਹਿੱਕ 'ਚ, ਉਹ ਭਰਾਵੋ ਨੌਜਵਾਨ ਨੇ ਪੰਜਾਬ ਦੇ, ਹਿੰਦੁਸਤਾਨ ਦੇ, ਜਿਹੜੇ ਨਾਰਾਜ਼ ਨੇ ਇਹਨਾਂ ਹਕੂਮਤਾਂ ਦੀਆਂ ਨੀਤੀਆਂ ਤੋਂ। ਇਸ ਕਰਕੇ ਅਸੀਂ ਕਹਿੰਦੇ ਆ, ਸਾਡਾ ਸ਼ਹੀਦ ਸ਼ੁਭਕਰਨ ਨੌਜਵਾਨ, ਦੋ ਭੈਣਾਂ ਦਾ ਭਰਾ, ਜਿਹੜਾ ਇੱਥੋਂ ਦੀ ਹਕੂਮਤ ਨੇ ਸ਼ਹੀਦ ਕੀਤਾ, ਉਹ ਭਰਾਵੋ, ਉਹਦੀ ਕੁਰਬਾਨੀ ਜ਼ਿਆਈਂ ਨਹੀਂ ਜਾਣੀ। ਉਹ ਕੁਰਬਾਨੀ ਆਉਣ ਵਾਲੇ ਦਿਨਾਂ 'ਚ ਲੋਕਾਂ ਦੀ ਲਹਿਰ ਬਣਨੀ ਆ, ਲਹਿਰ ਉੱਠਣੀ ਆ। ਉਹ ਭਰਾਵੋ, ਜਿਹੜੇ ਭਰਾ ਉੱਥੇ ਗਏ ਨੇ, ਉਹ ਠੀਕ ਗਏ ਨੇ, ਗਲਤ ਗਏ ਨੇ, ਅੱਡ ਗੱਲ ਆ। ਇਹ ਗੱਲਾਂ ਨਹੀਂ ਕੀਤੀਆਂ ਆਪਾਂ। ਇਹ ਆਪਾਂ ਤਾਂ ਕਹਿੰਦੇ ਆ ਕਿ ਏਕਤਾ ਵਾਸਤੇ, ਇਹ ਏਕਤਾ ਵਾਸਤੇ ਆਉਣ ਵਾਲੇ ਦਿਨਾਂ 'ਚ ਵੀ ਏਕਤਾ ਬਣੇ, ਕੁੱਲ ਜਥੇਬੰਦੀਆਂ ਦਾ ਗੁਲਦਸਤਾ ਉਹ ਪੂਰੀ ਤਰ੍ਹਾਂ ਦੇ ਨਾਲ ਹਿੰਦੁਸਤਾਨ ਦੇ ਵਿੱਚ ਇਹਨਾਂ ਲੋਕਾਂ ਦੀ ਲੜਾਈ ਆ ਜਿਹੜੀ ਲੜੇ। ਇਹਦੇ ਬਾਵਜੂਦ ਭਰਾਵੋ, ਉਹ ਜਿਹੜੇ ਹਾਕਮ ਨੇ, ਉਹ ਆਪਦੇ ਏਜੰਟ ਪੈਦਾ ਕਰਦੇ ਨੇ, ਉਹ ਆਪਣੇ ਸੈੱਲ ਪੈਦਾ ਕਰਦੇ ਨੇ ਕਿ ਇਹਨਾਂ ਲੋਕਾਂ ਦੇ ਵਿੱਚ ਫੁੱਟ ਪਾ ਦਿੱਤੀ ਜਾਵੇ। ਇਸ ਕਰਕੇ ਉਹਨਾਂ ਭਰਾਵਾਂ ਨੂੰ ਏਕਤਾ ਵਾਸਤੇ ਅੱਠ ਨੁਕਤਿਆਂ ਦਾ ਜਿਹੜਾ ਇੱਕ ਆਪਾਂ ਅੱਠ ਨੁਕਤੇ ਭੇਜੇ ਨੇ ਕਿ ਭਰਾਵੋ, ਇਹਨਾਂ ਤੇ ਸਾਂਝ ਹੋ ਸਕਦੀ ਆ ਕਿ ਆਓ ਆਪਾਂ ਉਸ ਗੱਲ ਨੂੰ ਮੰਨੀਏ ਕਿ ਜਦੋਂ ਦਿੱਲੀ ਦੇ ਲਾਲ ਕਿਲੇ ਵੱਲ ਨੂੰ ਗਏ ਹੋ, ਉਹ ਭਰਾਵੋ, ਤੁਹਾਡੀ ਪੋਜੀਸ਼ਨ ਠੀਕ ਸੀ ਜਾਂ ਗਲਤ ਸੀ, ਇਹਦੇ ਬਾਰੇ ਸਪਸ਼ਟ ਕਰ ਦਿਓ ਲੋਕਾਂ ਨੂੰ। ਅਸੀਂ ਤਾਂ ਕਹਿੰਦੇ ਆ ਕਿ ਏਕਤਾ ਬਣੇ। ਉਹ ਭਰਾਵੋ, ਆਪਾਂ ਤਾਂ ਕਹਿੰਦੇ ਆ ਇਹ ਗੱਲ ਕਿ ਸੰਯੁਕਤ ਮੋਰਚੇ ਨੂੰ ਤੋੜਨ ਦੇ ਵਾਸਤੇ ਜਿਹਨੇ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਨੇ, ਇੱਥੇ ਕਿਹਾ ਗਿਆ ਕਿ 300 ਕਰੋੜ ਰੁਪਏ ਚ ਮੋਰਚਾ ਵੇਚਤਾ। ਉਹ ਭਰਾਵੋ, ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਮੋਦੀ ਨੇ ਤਿੰਨ ਕਾਨੂੰਨ ਵੀ ਰੱਦ ਕਰਤੇ ਤੇ 300 ਕਰੋੜ ਵੀ ਦੇਤਾ, ਇਹ ਕਿਹੜੇ ਪਾਸਿਓਂ ਬੋਲਦੇ ਹੋ ਭਰਾਵੋ? ਇਹਨਾਂ ਗੱਲਾਂ ਨੂੰ ਛੱਡ ਦਿਓ। ਇਸ ਕਰਕੇ ਆਓ ਸੰਘਰਸ਼ ਦੇ ਉਸ ਮੈਦਾਨ ਦੇ ਵਿੱਚ, ਜਿਹੜੇ ਮੈਦਾਨਾਂ ਦੇ ਵਿੱਚ ਦਿੱਲੀ ਦੀ ਮੋਰਚਾ ਜਿੱਤ ਕੇ ਆਏ ਆ, ਉਹ ਦਿੱਲੀ ਦੇ ਮੋਰਚੇ ਨੂੰ, ਜਿਹੜੇ ਮੋਰਚੇ ਨੂੰ ਭਰਾਵੋ ਤੁਸੀਂ ਏਕੇ ਦੇ ਨਾਲ, ਆਪਦੇ ਸੰਘਰਸ਼ ਦੇ ਨਾਲ ਜਿੱਤਿਆ, ਉਹ ਯਾਦ ਕਰਨ ਦੀ ਲੋੜ ਆ। ਉਹ ਕਿਹੜੇ ਕਿਹੜੇ ਪੁਆਇੰਟ, ਉਹ ਕਿਹੜੇ ਕਿਹੜੇ ਨੁਕਤੇ, ਜਿਹੜੇ ਨੁਕਤਿਆਂ ਕਰਕੇ ਉਹ ਮੋਰਚਾ ਆਪਾਂ ਜਿੱਤ ਗਏ ਭਰਾਵੋ, ਉਹੀ ਨੁਕਤੇ ਨੇ ਕਿ ਆਪਾਂ ਕਿਹਾ ਕਿ ਸਾਡੀਆਂ ਸਟੇਜਾਂ ਦੇ ਉੱਤੋਂ ਕੋਈ ਵੀ ਸਿਆਸੀ ਬੰਦਾ ਜਿਹੜਾ ਉਹ ਨਹੀਂ ਬੋਲੂਗਾ। ਇਸ ਕਰਕੇ ਅੱਜ ਵੀ ਲੋੜ ਆ ਕਿ ਉਹਨਾਂ ਬੰਦਿਆਂ ਨੂੰ, ਉਹ ਜਿਹੜੇ ਫੁੱਟ ਪਾਊ ਟੋਲੇ ਨੇ, ਜਿਹੜੇ ਮੌਕਾ ਪ੍ਰਸਤ ਨੇ, ਜਿਹੜੇ ਭਰਾਵੋ ਸਾਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਪਾੜਨਾ ਚਾਹੁੰਦੇ ਨੇ, ਆਓ ਉਹਨਾਂ ਨੂੰ ਇੱਕ ਪਾਸੇ ਕਰੀਏ। ਆਓ ਮਜ਼ਦੂਰਾਂ ਕਿਸਾਨਾਂ ਦੇ ਨਾਲ ਇਹਨਾਂ ਦੀ ਸਾਂਝ ਮਜ਼ਬੂਤ ਕਰੀਏ। ਜਾਣੀ ਭਰਾਵੋ, ਅੱਜ ਜਦੋਂ ਤੁਸੀਂ ਆਏ ਹੋ, ਰਾਤ ਜਾਣੀ ਬਹੁਤ ਖੁਸ਼ੀ ਹੋਈ ਆ ਕਿ ਜਦੋਂ ਪ੍ਰਧਾਨ ਜੀ ਨੇ ਕਿਹਾ, ਉਗਰਾਹਾਂ ਸਾਹਿਬ ਨੇ, ਕਿ ਜਿਹੜੇ ਆਪਣੇ ਕਿਰਤੀ ਕਿਸਾਨ ਯੂਨੀਅਨ ਨਿਰਭੈ ਸਿੰਘ ਢੁੱਡੀਕੇ, ਉਹਨਾਂ ਨੇ ਵੀ ਕਿਹਾ ਕਿ ਪੂਰੀ ਤਰ੍ਹਾਂ ਦੇ ਨਾਲ ਇਹਨੂੰ ਜੋਟੀ ਨੂੰ ਵਧਾਵਾਂਗੇ। ਇਸ ਕਰਕੇ ਇੱਥੇ ਆਏ ਹੋ, ਮਨਜੀਤ ਧਨੇਰ ਦੀ ਜਥੇਬੰਦੀ, ਉਹ ਬੈਠੇ ਨੇ ਸਾਡੇ ਭਰਾ ਰਣਧੀਰ ਭੱਟੀ ਵਾਲੂ ਨਹੀਂ, ਭਿੰਦਰ ਲੌਂਗੋਵਾਲ ਨਹੀਂ। ਇਸ ਕਰਕੇ ਭਰਾਵੋ, ਇਸ ਲਹਿਰ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਆ। ਇਹ ਮਜ਼ਬੂਤ ਤੁਹਾਡੇ ਏਕੇ ਨਾਲ ਹੋਣੀ ਆ, ਕਿਉਂਕਿ ਭਰਾਵੋ, MSP ਦੀ ਲੜਾਈ ਆ ਜਿਹੜੀ, ਖਰੀਦ ਦੀ ਗਰੰਟੀ ਦਾ ਕਾਨੂੰਨ ਆ ਜਿਹੜਾ, ਇਹ ਆਪਦੇ ਆਪ ਦੇ ਵਿੱਚ ਇੱਕ ਗੱਲ ਆ। ਇਹਦੇ ਨਾਲ ਜਿਹੜੀ ਜਨਤਕ ਵੰਡ ਪ੍ਰਣਾਲੀ ਆ ਜਿਹੜੀ, ਜਿਹਦੇ ਨਾਲ ਕੁੱਲ ਲੋਕਾਂ ਦਾ ਭਲਾ ਹੋਣਾ, ਉਹ ਜਨਤਕ ਵੰਡ ਪ੍ਰਣਾਲੀ ਇਹਦੇ ਨਾਲ ਜੁੜਦੀ ਆ। ਉਹ ਗੱਲਾਂ ਤੁਸੀਂ ਲੈ ਕੇ ਗਏ ਹੋ ਪੂਰੀ ਤਰ੍ਹਾਂ ਦੇ ਨਾਲ। ਇਸ ਕਰਕੇ ਅਸੀਂ ਕਹਿੰਦੇ ਆ ਕਿ ਭਾਰਤ WTO ਦੀਆਂ ਨੀਤੀਆਂ ਚੋਂ ਬਾਹਰ ਆਵੇ। ਉਹ WTO ਦੀਆਂ ਨੀਤੀਆਂ, ਉਹ ਜਿਨ੍ਹਾਂ ਨੇ ਭਰਾਵੋ ਜਿਹੜੀ ਮੰਡੀ 'ਚ ਬੈਠੇ ਹੋ, ਇਹ ਮੰਡੀਆਂ ਨੂੰ ਖਤਮ ਕਰਨ ਵਾਸਤੇ ਕਹਿਤਾ 2013 ਦੇ ਵਿੱਚ, ਉਦੋਂ ਪ੍ਰਧਾਨ ਮੰਤਰੀ ਹੁੰਦਾ ਮਨਮੋਹਨ ਸਿੰਘ, ਇਹਨਾਂ ਦੀ ਮੀਟਿੰਗ 'ਚ ਗਿਆ WTO ਦੀ 'ਚ, ਉਹਨਾਂ ਨੇ ਕੱਢ ਕੇ ਛਿੱਤਰ ਮਾਰੇ ਨੇ, ਕਹਿੰਦੇ ਅਜੇ ਤੱਕ FCI ਕਿਉਂ ਨਹੀਂ ਵੇਚੀ, ਅਜੇ ਤੱਕ ਮੰਡੀਆਂ ਕਿਉਂ ਨਹੀਂ ਤੋੜੀਆਂ? ਖੁੱਲ੍ਹੀ ਮੰਡੀ ਕਰਨਾ ਚਾਹੁੰਦੇ ਨੇ ਭਰਾਵੋ। ਇਸ ਕਰਕੇ ਇਹਦੇ ਨਾਲ ਜੁੜਦੇ ਨੇ ਸਾਡੇ ਪੱਲੇਦਾਰ ਭਰਾ, ਉਹਨਾਂ ਦੀ ਪੱਲੇਦਾਰੀ ਖਤਮ ਹੋਣੀ ਆ। ਉਹਦੇ ਨਾਲ ਜੁੜਦੇ ਨੇ ਭਰਾਵੋ ਸੈਲਰ ਵਾਲੇ ਭਰਾ, ਉਹਨਾਂ ਦੀ ਉਹ ਖਤਮ ਹੋਣਾ ਸਿਸਟਮ, ਅਡਾਨੀਆਂ ਦੇ ਵੱਡੇ ਗੋਦਾਮ ਲੱਗੇ। ਇਹਦੇ ਨਾਲ ਚਰਾਈ ਵਾਲੇ ਖਤਮ ਹੋਣੇ ਨੇ। ਇਹਦੇ ਨਾਲ ਟਰੱਕ ਆਪਰੇਟਰ ਨੇ ਜਿਹੜੇ, ਜਿਹੜੇ ਟਰੱਕ ਡਰਾਈਵਰ ਨੇ, ਉਹ ਖਤਮ ਹੋਣੇ ਨੇ। ਇਸ ਕਰਕੇ ਕੁੱਲ ਲੋਕਾਂ ਦੀ ਲੜਾਈ ਆ ਇਹ। ਇਸ ਕਰਕੇ ਇਹ ਉਹਨਾਂ ਲੋਕਾਂ ਦੀ ਲੜਾਈ ਆ ਜਿਹੜੇ ਸਪੇਅਰ ਪਾਰਟ ਦਾ ਸਮਾਨ ਟਰੱਕਾਂ ਦਾ ਉਹ ਵੇਚਦੇ ਨੇ, ਜਿਹੜੇ ਪੈਂਚਰ ਲਾਉਂਦੇ ਨੇ, ਜਿਹੜੇ ਗੱਡੀਆਂ ਸਮਾਰਦੇ ਨੇ, ਉਹ ਕੁੱਲ ਲੋਕਾਂ ਦੀ ਲੜਾਈ ਬਣਦੀ ਆ ਭਰਾਵੋ। ਇਸ ਕਰਕੇ ਇਸ ਲੜਾਈ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਅੱਗੇ ਵਧਾਵਾਂਗੇ। ਇੱਥੋਂ ਦੀ ਹਕੂਮਤ ਨੂੰ, ਜਿਹੜੀ ਮੋਦੀ ਦੀ ਜਾਬਰ ਹਕੂਮਤ ਆ, ਜਿਹੜੀ ਜਣੀ ਅੱਥਰੂ ਗੈਸ ਦੇ ਗੋਲੇ, ਸਿੱਧੀਆਂ ਗੋਲੀਆਂ। ਉਹ ਭਰਾਵੋ, ਆਹ ਉਹ ਵਾਰਸ ਨੇ ਹਿੰਦੁਸਤਾਨ ਦੇ, ਆਹ ਉਹਨਾਂ ਗੁਰੂਆਂ ਪੀਰਾਂ ਦੇ ਵਾਰਸ ਨੇ, ਉਹ ਜਿਨ੍ਹਾਂ ਨੇ ਇੱਥੇ ਅੰਗਰੇਜ਼ ਨਹੀਂ ਛੱਡੇ, ਇੱਥੇ ਮੁਗਲ ਨਹੀਂ ਰਹੇ। ਉਹ ਮੋਦੀ ਸਾਹਿਬ, ਤੂੰ ਕਿਹੜੇ ਬਾਗ ਦੀ ਮੂਲੀ ਆ? ਆਹ ਲੋਕ ਜਦੋਂ ਇਕੱਠੇ ਹੁੰਦੇ ਨੇ, ਸਾਡੇ ਗੁਰੂਆਂ ਨੇ ਕਿਹਾ ਕਿ ਸੰਗਤ ਵੱਡੀ ਹੁੰਦੀ ਆ। ਇਸ ਕਰਕੇ ਭਰਾਵੋ, ਸੰਗਤ ਵੱਡੀ ਚੇਤਨ ਹੋ ਕੇ ਹੁੰਦੀ ਆ। ਲੋਕ ਸਮਾਜ ਦੇ ਸਿਰਜਣਹਾਰੇ ਹੁੰਦੇ ਨੇ, ਉਹ ਚੇਤਨ ਹੋ ਕੇ ਹੁੰਦੇ ਨੇ, ਉਹ ਇਕੱਠੇ ਹੋ ਕੇ ਹੁੰਦੇ ਨੇ। ਇਸ ਕਰਕੇ ਆਓ, ਉਹਨਾਂ ਫੁੱਟ ਪਾਊ ਟੋਲਿਆਂ ਨੂੰ ਇੱਕ ਪਾਸੇ ਕਰਕੇ ਇਸ ਲਹਿਰ ਨੂੰ, ਇਸ ਜਥੇਬੰਦੀ ਨੂੰ, ਇਸ ਸੰਯੁਕਤ ਕਿਸਾਨ ਮੋਰਚੇ ਨੂੰ ਆਓ ਮਜ਼ਬੂਤ ਕਰੀਏ, ਆਓ ਉਹਨਾਂ ਨੂੰ ਪਹਿਚਾਣੀਏ ਜਿਹੜੇ ਭਰਾਵੋ ਇੱਥੇ ਸਾਡੇ 'ਚ ਫੁੱਟ ਪਾ ਕੇ ਇਹੋ ਜਿਹਾ ਮਾਹੌਲ ਆ ਜਿਹੜਾ ਉਹ ਬਣਾਉਣਾ ਚਾਹੁੰਦੇ ਨੇ ਕਿ ਸੰਯੁਕਤ ਮੋਰਚਾ ਤਾਂ ਜੀ ਖਿੰਡ ਗਿਆ ਜੀ, ਪਾਟ ਗਿਆ ਜੀ, ਆਹ ਬੈਠਾ ਸੰਯੁਕਤ ਮੋਰਚਾ, 14 ਤਰੀਕ ਨੂੰ ਦਿੱਲੀ ਵੱਲ ਨੂੰ ਵਹੀਰਾਂ ਕੁੱਟੂਗਾ ਸੰਯੁਕਤ ਮੋਰਚਾ। ਇਸ ਕਰਕੇ ਭਰਾਵੋ, ਹੋਰ ਵੀ ਆਗੂਆਂ ਨੇ ਬੋਲਣਾ, ਤੁਹਾਡਾ ਲੰਮਾ ਸਮਾਂ ਨਹੀਂ ਲੈਣਾ। ਅਪੀਲ ਆ, ਬੇਨਤੀ ਆ ਕਿ ਉਹ ਦਿਨ ਨੇ ਘਰਾਂ 'ਚ ਬੈਠਣ ਦੇ ਦਿਨ ਨਹੀਂ ਭਰਾਵੋ, ਇਹ ਦਿਨ ਉਹ ਨੇ, ਇਹ ਸਾਫ਼ ਹੋ ਰਹੀ ਆ ਗੱਲ ਕਿ ਕੌਣ ਠੀਕ ਆ, ਕੌਣ ਗਲਤ ਆ, ਕੌਣ ਸੱਚੀ ਮੁੱਚੀ ਲੋਕਾਂ ਦੇ ਲਈ ਲੜਨਾ ਚਾਹੁੰਦਾ। ਉਹ ਲੋਕ ਮੈਦਾਨ ਦੇ ਵਿੱਚ ਨੇ, ਲੋਕ ਪਰਖ ਕਰਦੇ ਨੇ। ਕਸਵੱਟੀ ਦੇ ਉੱਤੇ ਭਰਾਵੋ ਤੁਹਾਡੀ ਪਰਖ ਹੋ ਰਹੀ ਆ। ਆਓ ਆਹ ਪਰਖ ਦੇ ਦਿਨਾਂ ਦੇ ਵਿੱਚ ਆਪਣੀ ਲਹਿਰ ਨੂੰ ਮਜ਼ਬੂਤ ਕਰੀਏ, ਆਉਣ ਵਾਲੇ ਸੱਦਿਆਂ ਨੂੰ ਪ੍ਰਵਾਨ ਕਰੀਏ, ਪਿੰਡ ਪਿੰਡ ਘਰ ਘਰ ਆਪਣੀਆਂ ਇਹ ਗੱਲਾਂ ਲੈ ਕੇ ਜਾਈਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਰਤੀ ਲੋਕੋ ਇੱਕ ਹੋ ਜਾਓ।